ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Mitti Di Khusboo ਚੈਨਲ ਉੱਤੇ ਆਪ ਸਾਰਿਆਂ ਦਾ ਧੰਨਵਾਦ। ਜਿਹੜੇ ਵੀਰ ਸਾਡੇ ਨਾਲ ਜੁੜੇ ਆ, ਉਹ ਸਾਡੀਆਂ ਵੀਡੀਓ ਇਸੇ ਤਰ੍ਹਾਂ ਵੇਖਦੇ ਰਹੋ ਤੇ ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਹਰ ਰੋਜ਼ ਕੋਈ ਨਾ ਕੋਈ ਦਿੰਦੇ ਰਹੀਏ ਤੇ ਚੰਗੇ ਸੁਝਾਅ ਤੁਹਾਡੇ ਕੋਲ ਲੈਂਦੇ ਰਹੀਏ ਤੇ ਤੁਹਾਨੂੰ ਦਿੰਦੇ ਰਹੀਏ। ਸੋ ਅੱਜ ਅਸੀਂ ਸਰ੍ਹੋਂ ਦੇ ਟੌਪਿਕ 'ਤੇ ਗੱਲ ਕਰਾਂਗੇ। ਸਰ੍ਹੋਂ ਦੇ ਜੋ ਕਿ ਇੱਕ ਸਾਡੇ ਕੋਲ ਹਰਪਾਲ ਸਿੰਘ ਵੀਰ ਨਵਾਂ ਕਿਸਾਨ ਜੁੜਿਆ ਸਾਡੇ ਨਾਲ, ਇਹਨਾਂ ਕੋਲ ਅਸੀਂ ਸਰ੍ਹੋਂ ਬਾਰੇ ਜਾਣਕਾਰੀ ਲਵਾਂਗੇ ਵੀ ਕੀ ਇਹ ਕਿੱਦਾਂ ਬੀਜਣੀ ਚਾਹੀਦੀ ਹੈ, ਕੀ ਹਿਸਾਬ ਕਿਤਾਬ ਇਹਦਾ, ਕੀ ਚੱਲਦਾ ਹੈ, ਕਿੱਦਾਂ ਹੋਣਾ ਚਾਹੀਦਾ ਜੀ। ਦੱਸੋ ਜੀ ਹਰਪਾਲ ਸਿੰਘ ਜੀ।
ਹਾਂਜੀ, ਮੇਰੇ ਵੱਲੋਂ ਸਾਰੇ ਹੀ ਕਿਸਾਨ ਵੀਰਾਂ ਨੂੰ, Mitti Di Khusboo ਚੈਨਲ ਵਾਲੇ ਵੀਰਾਂ ਨੂੰ, ਜਿਹੜੇ ਸਬਸਕ੍ਰਾਈਬਰ ਆ, ਜਿਹੜੇ ਵੇਖ ਰਹੇ ਆ ਇਹਨੂੰ ਤੇ ਜਿੰਨੇ ਵੀ ਇਹਦੇ ਨਾਲ ਜੁੜੇ ਉਹਨਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।
ਹਾਂਜੀ ਕਿਸਾਨ ਵੀਰੋ, ਮੈਂ ਸਾਰਿਆਂ ਨੂੰ ਜੋ ਮੇਰੇ ਜੋ ਮੇਰੀ ਜਾਣਕਾਰੀ ਆ, ਜੋ ਜਿੰਨਾ ਕੁ ਮੈਨੂੰ ਨੌਲੇਜ ਆ, ਜੋ ਕਿ ਮੈਂ ਆਪਣੇ ਤਜਰਬੇ ਦੇ ਨਾਲ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਜ਼ਿਆਦੀਆਂ ਫਸਲਾਂ ਜਿਹੜੀਆਂ ਵਾ, ਜਿੰਨੀ ਕੁ ਸਾਡੇ ਕੋਲ ਜ਼ਮੀਨ ਆ ਉਹਦੇ ਵਿੱਚ ਅਸੀਂ ਬੀਜਦੇ ਹਾਂ ਅਤੇ ਖਾਸ ਕਰਕੇ ਸਾਡੀਆਂ ਘਰੇਲੂ ਜ਼ਰੂਰਤਾਂ ਵਾ ਜਿਹੜੀਆਂ, ਉਹਦੇ ਵਿੱਚ ਇੱਕ ਜਿਹੜੀ ਤੇਲ ਆ ਉਹ ਸਾਡੀ ਮੁੱਖ ਜ਼ਰੂਰਤ ਆ।
ਹੂੰ ਜ਼ਰੂਰ, ਹਾਂਜੀ।
ਅਤੇ ਉਹਦੇ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਕਿ ਆਪਾਂ ਘਰੇਲੂ ਬਗੀਚੀ ਵਾਸਤੇ ਸਬਜ਼ੀਆਂ ਉਗਾਉਂਦੇ ਹਾਂ, ਉਹ ਤੋਂ ਇਲਾਵਾ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵਿੱਚ ਜਿਸ ਤਰ੍ਹਾਂ ਇਹ ਦਾਲਾਂ ਅਤੇ ਆਹ ਤੇਲ ਵਾਲੀ ਚੀਜ਼ ਆ, ਇਹ ਬਹੁਤ ਹੀ ਜ਼ਰੂਰਤ ਜ਼ਿਆਦਾ, ਸਾਡੀ ਸਿਹਤ ਦਾ ਵੀ ਖਿਆਲ ਰੱਖੇਗੀ ਅਤੇ ਸਾਨੂੰ ਜਿਹੜੀ ਵਰਤੋਂ ਇੱਕ ਵਧੀਆ ਚੀਜ਼ ਜਿਹੜੀ ਆਪਣੀ ਸਭ ਤੋਂ ਪਿਉਰੀਫਾਈ ਚੀਜ਼ ਜਿਹੜੀ ਹੈ ਸਾਡੇ ਆਪਣੇ ਕੋਲ ਸਾਡੇ ਹੱਥਾਂ ਦੇ ਨਾਲ ਤਿਆਰ ਕੀਤੀ ਹੋਈ ਚੀਜ਼ ਹੈ, ਜਿਹਤੇ ਸਾਨੂੰ ਪੂਰਾ ਸੌ ਪਰਸੈਂਟ ਯਕੀਨ ਹੁੰਦਾ, ਉਹ ਅਸੀਂ ਘਰਾਂ ਦੇ ਵਿੱਚ ਵਰਤਾਂਗੇ ਅਤੇ ਸਾਡਾ ਭਵਿੱਖ ਵੀ ਵਧੀਆ ਰਹੇਗਾ ਅਤੇ ਸਾਡੇ ਆਉਣ ਵਾਲੀਆਂ ਨਸਲਾਂ ਦਾ, ਸਾਡੇ ਬੱਚਿਆਂ ਦਾ, ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਇੱਕ ਚੰਗਾ ਭਵਿੱਖ, ਚੰਗੀ ਸਿਹਤ ਦੇ ਕੇ ਅਤੇ ਜਾਵਾਂਗੇ।
ਤੇਲ ਵੀ ਭਰੋਸਾ। ਹੂੰ
ਉਹਦੇ ਵਾਸਤੇ ਮੈਂ ਇਸ ਵਾਰ ਗੁੱਛੇ ਵਾਲੀ ਸਰ੍ਹੋਂ ਜਿਹੜੀ ਆ ਉਹ ਦੋ ਏਕੜ ਦੇ ਵਿੱਚ ਖੇਤੀ ਕੀਤੀ ਆ ਵੀਰ ਜੀ, ਅਤੇ ਨਾਲ ਰਲਵੀਂ ਫਸਲ ਦੇ ਤੌਰ ਦੇ ਵਿੱਚ ਮੈਂ ਇਹਦੇ ਵਿੱਚ ਸ਼ਲਗਮ ਬੀਜੇ ਹੋਏ ਆ ਅਤੇ ਦੋ ਏਕੜ ਦੇ ਵਿੱਚ, ਅਤੇ ਉਹਦੇ ਵਿੱਚ ਇਹ ਬਹੁਤ ਹੀ ਸੋਹਣੀ ਆ, ਤੁਸੀਂ ਵੇਖ ਸਕਦੇ ਹੋ।
ਹੂੰ
ਮੈਂ ਵੀਰ ਜੀ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਇਹਨੂੰ ਵਿਖਾ ਵੀ ਦਿਓ ਅਤੇ ਆਹ ਵੇਖੋ ਕਿੱਡੀ ਸੋਹਣੀ ਆ। ਇਹਦੇ ਵਿੱਚੋਂ ਅਸੀਂ ਸ਼ਲਗਮ ਪੁੱਟ ਲਵਾਂਗੇ। ਪੁੱਟਣ ਦੇ ਬਾਅਦ ਜਿਹੜੀ ਸਾਡੀ ਫਸਲ ਆ ਜਿਹੜੀ ਉਹ ਇੱਕ ਬੂਟੇ ਦੀਆਂ ਗੰਦਲਾਂ ਵੀ ਤੋੜਾਂਗੇ, ਉਹਨਾਂ ਨੂੰ ਮਤਲਬ ਵਧੀਆ ਨੂੰ ਸਿਹਤ ਵੀ ਮਿਲ ਜੇਗੀ ਅਤੇ ਨਾਲੇ ਸਾਡੀ ਫੇਰਾ ਤੋਰੀ ਵੀ ਹੋ ਜਾਏਗੀ। ਉਹਦੇ ਨਾਲ ਫਸਲ ਜਿਹੜੀ ਆ ਖੁਸ਼ ਰਹਿੰਦੀ ਆ ਜਦੋਂ ਅਸੀਂ ਵਿੱਚ ਆਉਂਦੇ ਹਾਂ। ਅਤੇ ਉਹਦਾ ਇਹ ਜਿਹੜਾ ਝਾੜ ਵੀ ਆ ਅਤੇ ਝਾੜ ਦੇ ਉੱਤੇ ਵੀ ਅਸਰ ਪਏਗਾ, ਕਿਉਂਕਿ ਜਦੋਂ ਅਸੀਂ ਫਸਲ ਦੇ ਵਿੱਚ ਜਾਵਾਂਗੇ ਸਾਨੂੰ ਪਤਾ ਲੱਗੇਗਾ ਕੀ ਬਿਮਾਰੀ ਆ ਰਹੀ ਆ, ਕੀ ਨਹੀਂ ਆ ਰਹੀ। ਫਿਰ ਜਦੋਂ ਅਸੀਂ ਸ਼ਲਗਮ ਪੁੱਟਾਂਗੇ ਸਾਡੀ ਗੋਡੀ ਦੀ ਗੋਡੀ ਵੀ ਹੋ ਜਾਏਗੀ। ਅਤੇ ਸਾਨੂੰ ਸਭ ਤੋਂ ਵੱਡੀ ਗੱਲ ਇਹਨੂੰ ਆ ਕਿ ਜ਼ਿਆਦਾ ਖਾਦਾਂ ਦੀ ਜ਼ਰੂਰਤ ਨਹੀਂ ਇਹਨੂੰ।
ਤੇ ਸ਼ਲ ਜਿਹੜੇ ਸ਼ਲਗਮ ਆ ਉਹ ਕਿੰਨੇ ਚਿਰ ਬਾਅਦ ਇਹ ਹੋ ਜਾਣਗੇ ਤੇ ਤੇਰਾ ਇਹ ਕਵਰ ਮਤਲਬ ਉੱਤੋਂ ਕਵਰ ਲੈ ਕਰ ਜਾਣੀ ਆ ਤੇ ਸ਼ਲਗਮ ਥੱਲੇ ਮਤਲਬ ਨਿਕਲ ਆਉਣਗੇ ਪੂਰੇ ਸਹੀ ਤਰੀਕੇ ਨਾਲ?
ਆਮ ਅਸੀਂ ਵੇਖਦੇ ਹਾਂ ਕਿ ਜਿਹੜੀ ਸਾਡੀ ਫਸਲ ਸਰ੍ਹੋਂ ਦੀ ਫਸਲ ਆ, ਉਹ ਪੰਜ ਪੰਜ ਮਹੀਨੇ ਤੋਂ ਉੱਪਰ ਚਲੀ ਜਾਂਦੀ ਆ, ਕਿਉਂਕਿ ਕਾਫੀ ਵੈਰਾਈਟੀਆਂ ਨੇ, ਕੁਝ ਦਿਨ ਉੱਪਰ ਲੈ ਜਾਂਦੀਆਂ, ਕੁਝ ਜਿਹੜੀਆਂ ਉਹ ਤੋਂ ਵੀ ਜ਼ਿਆਦਾ ਲੈ ਜਾਂਦੀਆਂ ਨੇ।
ਹੂੰ ਠੀਕ ਆ।
ਪਰ ਜਿਹੜੇ ਸ਼ਲਗਮ ਹੈ ਸਾਡੇ ਸੱਠ ਤੋਂ ਨੱਬੇ ਦਿਨ ਦੇ ਅੰਦਰ ਅੰਦਰ ਸਾਡੇ ਖਤਮ ਹੋ ਜਾਂਦੇ ਨੇ।
ਹੂੰ ਠੀਕ ਹੈ। ਉਹ
ਅਤੇ ਅਸੀਂ ਕੀ ਕਰ ਸਕਦੇ ਹਾਂ ਉਹਨੂੰ ਕਿ ਸ਼ਲਗਮ ਸਾਡੇ ਥੱਲੇ ਆ, ਆਪਾਂ ਉਹਨਾਂ ਨੂੰ ਚਾਰੇ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ।
ਹੂੰ
ਜੇ ਮੰਡੀਕਰਨ ਤੁਹਾਡਾ ਨਹੀਂ ਕਰ ਸਕਦੇ ਤੁਸੀਂ, ਤਾਂ ਮੰਡੀਕਰਨ ਦੇ ਇਲਾਵਾ ਪਸ਼ੂਆਂ ਨੂੰ ਵੀ ਪਾ ਸਕਦੇ, ਜਿਹਦੇ ਵਿੱਚ ਸਾਡੇ ਪਸ਼ੂ ਦੁੱਧ ਦਾ ਉਤਪਾਦਨ ਸਾਡਾ ਵਧੇਗਾ ਅਤੇ ਨਾਲ ਸਾਡੀ ਐਕਸਟਰਾ ਆਮਦਨ ਵੀ ਹੋ ਜਾਏਗੀ।
ਪਸ਼ੂ ਨੂੰ ਪਾ ਬੰਦ। ਹੂੰ
ਜਿਹੜਾ ਅਸੀਂ ਜਿੰਨਾ ਕੁ ਸਰ੍ਹੋਂ ਦੇ ਉੱਤੇ ਖਰਚਾ ਕਰ ਚੁੱਕੇ ਹਾਂ, ਉਹ ਖਰਚਾ ਸਾਡਾ ਜਿਹੜਾ ਸ਼ਲਗਮ ਤੋਂ ਪਲੱਸ ਹੀ ਨਿਕਲੇਗਾ।
ਹੂੰ
ਸਾਨੂੰ ਆਪਣੇ ਪੱਲਿਓਂ ਖਰਚਾ ਕਰਨ ਦੀ ਇਹਦੇ ਉੱਤੇ ਲੋੜ ਨਹੀਂ ਪਊਗੀ।
ਲੋੜ ਨਹੀਂ ਪਏਗੀ। ਠੀਕ ਹੈ। ਬਾਕੀ ਇਹਨੂੰ ਖਾਦਾਂ ਖੁੱਦਾਂ ਦਾ ਕੀ ਚੱਲਦਾ? ਜੇ ਖਾਦ ਖੁਦ ਜੇ ਪਾਉਣੀ ਹੋਵੇ ਤੇ ਕਿੰਨੀ ਵਰਤਣੀ ਚਾਹੀਦੀ ਹੈ, ਕੀ ਹਿਸਾਬ ਕਿਤਾਬ ਹੈ?
ਅਸੀਂ ਆਮ ਕਣਕ ਦੀ ਬਿਜਾਈ ਦੀ ਤਰ੍ਹਾਂ ਹੀ ਇਹਨੂੰ ਇੱਕ ਬੋਰੀ ਥੱਲੇ ਪੋਟਾਸ਼ ਪਾਈ ਜੇ, ਮਿਊਰੇਟ ਆਫ ਪੋਟਾਸ਼, ਇੱਕ ਬੋਰੀ ਡਾਈ ਦੀ ਪਾਈ ਜੇ ਅਤੇ ਉੱਤੇ ਅੱਧੀ ਅੱਧੀ ਬੋਰੀ ਕਰਕੇ ਦੋ ਵਾਰੀ ਯੂਰੀਆ ਜਿਹੜੀ ਹੈ ਇਹਨੂੰ ਸਾਨੂੰ ਪੈਂਦੀ ਆ ਲੋੜ ਪਾਉਣ ਦੀ ਉਹਦੇ ਉੱਤੇ।
ਅੱਛਾ। ਹੂੰ ਠੀਕ ਹੈ। ਅੱਛਾ।
ਹਾਂ, ਜੇ ਅੱਗੇ ਅੱਗੇ ਚੱਲ ਕੇ ਕੁਛ ਇਹਨੂੰ ਜਾਂ ਫੰਗੀਸਾਈਡ ਜਾਂ ਜ਼ਰੂਰਤ ਪਵੇ ਤੇ ਉਹ ਵੀ ਲਿਮਟਿਡ ਤੌਰ 'ਤੇ ਅਸੀਂ ਪਾਉਂਦੇ ਹਾਂ, ਕਿਉਂਕਿ ਅਸੀਂ ਖੁਦ ਖਾ ਰਹੇ ਹਾਂ ਅਤੇ ਜਾਂ ਦੂਜਿਆਂ ਨੂੰ ਵੀ ਅਸੀਂ ਚੰਗੀ ਸਿਹਤ ਦੇ ਤੌਰ 'ਤੇ ਚੰਗੀ ਫਸਲ ਜਿਹੜੀ ਆ ਉਹ ਦਈਏ।
ਹੂੰ ਇਹ ਇਹ ਤੋਂ ਇਲਾਵਾ ਕੋਈ ਦਵਾਈਆਂ ਦਵਾਈਆਂ ਦੀ ਛਿੜਕਾਅ ਦਾ ਇਹਨੂੰ ਕਿੰਨਾ ਕੁ ਜ਼ਰੂਰਤ ਪੈਂਦੀ ਆ? ਜੇ ਮਤਲਬ ਕੋਈ ਕੀੜਾ, ਕੋਈ ਸੁੰਡੀ ਕੋਈ ਵਗੈਰਾ ਆ ਜਾਂਦੀ ਆ ਤੇ ਫਿਰ ਉਹ ਆਪਾਂ ਨੂੰ ਇਹਦੇ ਵਾਸਤੇ ਕੀ ਜ਼ਰੂਰਤ ਪੈਂਦੀ ਆ?
ਇਹਨੂੰ ਵੈਸੇ ਤਾਂ ਜੇ ਅਸੀਂ ਖਾਦ ਕੰਟਰੋਲ ਦੇ ਵਿੱਚ ਪਾਵਾਂਗੇ ਨਾ, ਇਹਨੂੰ ਸੁੰਡੀ ਦਾ ਤਾਂ ਕੋਈ ਇੱਦਾਂ ਦਾ ਮਤਲਬ ਹੀ ਨਹੀਂ ਆਉਂਦਾ ਇਹਦਾ, ਜਿਹੜਾ ਵੀ ਸੁੰਡੀ ਇਹਨੂੰ ਆ ਜੇ।
ਹੂੰ ਹੂੰ ਠੀਕ ਹੈ।
ਜਾਂ ਇੱਕ ਸਿਰਫ ਇੱਕ ਹੈ ਕਿ ਜਦੋਂ ਫਲ 'ਤੇ ਆਉਂਦੀ ਆ, ਉਦੋਂ ਇੱਕ ਭੱਬੂ ਕੁੱਤਾ ਜਾਂ ਜਿਹਨੂੰ ਅਸੀਂ ਕਹਿ ਦਿੰਦੇ ਆਮ ਸੁੰਡੀ ਦੀ ਇੱਕ ਜਿਹੜੀ ਆ ਉਹ ਫਲ ਦੇ ਸਾਨੂੰ ਗੁੱਛੇ ਦੇ ਵਿੱਚ ਜਿਹੜੀ ਆ ਚੇਪਾ ਰੋਗ ਆ, ਉਹ ਇਹਨੂੰ ਲੱਗ ਜਾਂਦਾ।
ਉਦੋਂ ਤਾਂ ਹੂੰ ਠੀਕ ਠੀਕ ਹੈ।
ਉਹਦੇ ਵਾਸਤੇ ਆਮ ਹੀ ਜਿਹੜੀ ਦਵਾਈਆਂ ਜਿਹੜੀਆਂ ਆਪਾਂ ਪਤਾ ਚੇਪਾ ਰੋਗ ਵਾਸਤੇ ਕਣਕ ਨੂੰ ਵੀ ਕਰਦੇ ਆ, ਸਰ੍ਹੋਂ ਨੂੰ ਵੀ ਕਰ ਸਕਦੇ ਆ ਆਪਾਂ।
ਇੱਕ ਤੇਲਾ ਉਹ ਚੇਪਾ ਜਿਹੜਾ ਆਉਂਦਾ ਉਹ ਉਹਨੂੰ ਇਹਨੂੰ ਬੜਾ ਆਉਂਦਾ ਸਰ੍ਹੋਂ ਨੂੰ, ਤੇ ਉਹਦੇ ਵਾਸਤੇ ਕੋਈ ਦਵਾਈ ਚੰਗੀ ਕਿਹੜੀ ਵਰਤਦੇ ਆਮ ਜ਼ਿਮੀਂਦਾਰ ਜਿਹੜੀ ਹੈ?
ਹਾਂਜੀ ਹਾਂਜੀ। ਅਸੀਂ ਚਲੋ ਮੈਂ ਦਵਾਈ ਦਾ ਚਲੋ ਨਾਮ ਨਹੀਂ, ਆਪਾਂ ਆਮ ਸਾਰਿਆਂ ਨੂੰ ਪਤਾ ਕਿ ਆਪਾਂ ਜਿਹੜੇ ਸਾਲਟ ਆ ਨਾ, ਜਿਹੜੇ ਆਪਾਂ ਨੂੰ ਚੇਪੇ ਵਾਲੇ ਸਾਲਟ, ਸਾਰਿਆਂ ਵੀਰਾਂ ਨੂੰ ਪਤਾ ਕਿ ਅਸੀਂ ਸ਼ੁਰੂ ਤੋਂ ਹੀ ਉਹੀ ਕਰਦੇ ਆ ਰਹੇ ਅਤੇ ਉਹੀ ਰੈਗੂਲਰ ਦੇ ਤੌਰ 'ਤੇ ਅਸੀਂ ਜਿੱਦਾਂ ਤੇਲੇ ਵਾਲੇ ਵੀ ਕਰਦੇ ਆ, ਉਹੀ ਦਵਾ ਇੱਕ ਮਿਲਾ ਕੇ ਉਹ ਕਰਦੇ, ਇੱਕੋ ਸਪਰੇਅ ਦੀ ਲੋੜ ਪੈਂਦੀ ਆ, ਜ਼ਿਆਦਾ ਖੇਚਲ ਦੀ ਲੋੜ ਨਹੀਂ ਆ।
ਪਤਾ ਤੇ ਹੂੰ ਹੂੰ ਹੂੰ
ਇਹਦੀ ਵਾਹੀ ਗਾਹੀ ਵੀ ਸੌਖੀ ਆ, ਖਰਚੇ ਤੋਂ ਅਸੀਂ ਬਚ ਜਾਂਦੇ ਆ, ਜਿਹਤੇ ਸਾਡੀ ਜੇਬ 'ਤੇ ਖਰਚਾ ਜਿਹੜਾ ਵਾ ਉਹ ਘੱਟ ਬੋਝ ਪੈਂਦਾ ਵਾ, ਉਹ 'ਤੇ ਅਸੀਂ ਸੌਖੇ ਵੀ ਆ ਅਤੇ ਫਾਇਦਾ ਵੀ ਆ।
ਸੌਖੀ ਹੈ, ਖਰਚਾ ਖਰਚਾ ਘੱਟ। ਹੂੰ
ਨਾਲੇ ਜਿੰਨਾ ਦਿਨਾਂ ਦੇ ਵਿੱਚ ਇਹ ਫਸਲ ਤਿਆਰ ਹੋ ਜਾਂਦੀ, ਉਹਨਾਂ ਦਿਨਾਂ 'ਚ ਸਾਨੂੰ ਪੈਸੇ ਦੀ ਜ਼ਰੂਰਤ ਵੀ ਹੁੰਦੀ ਹੈ, ਸਾਡੀ ਕਣਕ ਹਾਲੇ ਲੇਟ ਹੁੰਦੀ ਹੈ ਉਹਦੇ ਬਾਅਦ।
ਹੂੰ ਹੂੰ ਇੱਕ ਇਹ ਆਂਦੇ ਵੀ ਜ਼ਿਆਦਾ ਮਿਹਨਤ ਮੰਤ ਮੁੜ ਕੇ ਜਦੋਂ ਵੱਢਣਾ ਵਢਾਉਣ ਦਾ ਉਦੋਂ ਮਿਹਨਤ ਖਰਚਾ ਜ਼ਿਆਦਾ ਪੈਂਦਾ ਲੱਗਦਾ ਵਾ ਕੱਟਣ ਕਟਾਉਣ ਦਾ, ਅਤੇ ਕੱਢਣ ਕਢਾਉਣ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਲੇਬਰ ਦੀ।
ਉਹ ਤੇ ਕਿਸਾਨ ਵੀਰਾਂ ਸਾਰਿਆਂ ਨੂੰ ਪਤਾ ਵਾ ਕਿ ਅੱਜ ਕੱਲ੍ਹ ਅਸੀਂ ਥੋੜ੍ਹੇ ਜਿਹੇ ਸੋਹਲ ਹੋ ਚੁੱਕੇ ਹਾਂ, ਅਤੇ ਅਸੀਂ ਕੀ ਕਰਦੇ ਹਾਂ ਕਿ ਅਸੀਂ ਆਪਣੀ ਮਿਹਨਤ ਕਰਨ ਤੋਂ ਜਿਹੜਾ ਵਾ ਥੋੜ੍ਹਾ ਜਿਹਾ ਭੱਜ ਗਏ ਆ।
ਭੱਜ ਭੱਜਦੇ ਆ।
ਅਸੀਂ ਕਹਿੰਦੇ ਆ ਕਿ ਸਾਰਾ ਸਾਡੇ ਹੱਥ ਦੇ ਮੋਬਾਇਲ ਫੜਿਆ ਅਸੀਂ ਅਤੇ ਮੋਬਾਇਲ ਦੇ ਥਰੂ ਹੀ ਸਾਡਾ ਸਾਰੇ ਕੰਮ ਹੋ ਜਾਣ। ਪਰ ਸਾਨੂੰ ਕਿਸਾਨ ਵੀਰੋ, ਜੇ ਕੁਛ ਕਮਾਉਣਾ, ਜੇ ਅੱਗੇ ਵਧਣਾ ਵਾ, ਜਾਂ ਅੱਗੇ ਬੱਚਿਆਂ ਨੂੰ ਜਾਂ ਆਉਣ ਵਾਲੀਆਂ ਨਸਲਾਂ ਨੂੰ ਚੰਗਾ ਭਵਿੱਖ ਦੇਣਾ ਵਾ ਕਿ ਸਾਡੇ ਬੱਚੇ ਇੱਧਰ ਉੱਧਰ ਨਾ ਭੱਜਣ, ਆਪਣੇ ਕਿੱਤੇ ਦੇ ਨਾਲ, ਆਪਣਾ ਪਿਛੋਕੜ ਦੇ ਨਾਲ ਜੁੜੇ ਰਹਿਣ, ਅਤੇ ਫਿਰ ਥੋੜ੍ਹੀ ਉਹਨਾਂ ਨੂੰ ਮਿਹਨਤ ਕਰਨੀ ਸਿਖਾਓ, ਆਪ ਵੀ ਕਰੋ, ਉਹਨਾਂ ਨੂੰ ਵੀ ਸਿਖਾਓ ਨਾਲ।
ਹੂੰ ਹੂੰ
ਉਹਦੇ ਨਾਲ ਇਹ ਇਹ ਜਿਹੜੀ ਫਸਲ ਆ ਸਾਡੀ ਬੜੀ ਵਧੀਆ, ਕੋਈ ਖਰਚਾ ਨਹੀਂ ਜ਼ਿਆਦਾ ਚੜ੍ਹਦਾ। ਇੱਥੇ ਗਾਈ ਦੀ ਇਹ ਲੋੜ ਆ ਇਹਨੂੰ ਬਸ ਗਾਈ ਦੀ। ਅੱਜ ਕੱਲ੍ਹ ਮਸ਼ੀਨਾਂ ਕੰਬਾਈਨ ਆ, ਕੰਬਾਈਨ ਦੇ ਨਾਲ ਬੜੀ ਵਧੀਆ ਗਾਈ ਹੋ ਜਾਂਦੀ ਇਹਦੀ।
ਇਹਦੇ ਵਿੱਚੋਂ ਕਾਂ ਕਾਂਟੀ ਛਾਂਟੀ ਕਰਨੀ ਹੁੰਦੀ ਜਦੋਂ ਕਈ ਵਾਰ ਸੰਘਣੀ ਹੋ ਜਾਂਦੀ ਆ, ਉਹ ਉਹਦੇ ਬਾਰੇ ਵੀ ਸੰਘਣੀ ਚਾਹੀਦੀ ਆ ਕਿ ਜਾਂ ਵਿਰਲੀ ਥੋੜ੍ਹੀ ਜਿਹੀ ਚਾਹੀਦੀ ਆ ਆਪਾਂ ਨੂੰ?
ਇਹ ਵਿਰਲੀ ਚਾਹੀਦੀ ਆ। ਜੇ ਤੇ ਤੁਸੀਂ ਇਹਨੂੰ ਨਾ, ਬੜੇ ਤਰੀਕੇ ਵੀ ਆ ਵੈਸੇ ਤੇ ਅੱਗੇ ਪਿਛਲੀ ਵਾਰੀ ਮੈਂ ਜੋ ਕੀਤਾ ਸੀ ਤੇ ਖੇਲਾਂ 'ਤੇ ਕੀਤਾ ਸੀ, ਅਤੇ ਖੇਲਾਂ ਦੇ ਉੱਤੇ ਜੇ ਤੁਸੀਂ ਸੌ ਗ੍ਰਾਮ ਤੋਂ ਲੈ ਕੇ ਤੇ ਕੁਝ ਛੇ ਸੌ ਗ੍ਰਾਮ ਤੱਕ ਵੀ ਵੀਰ ਘੇਰਦੇ ਆ।
ਅੱਛਾ। ਹੂੰ ਠੀਕ ਹੈ। ਅੱਛਾ।
ਪਰ ਜੇ ਤੁਸੀਂ ਛੱਟੇ ਨਾਲ ਕੀਰੇ, ਇੱਕ ਕਿੱਲੋ ਬੀਜ ਬੀਜੋ ਇਹਦੇ ਵਿੱਚ ਛੱਟੇ ਦੇ ਨਾਲ।
ਛੱਟੇ ਨੂੰ। ਠੀਕ ਹੈ।
ਇੱਕ ਕਿੱਲੋ ਬੀਜ ਬੀਜਣ ਦੇ ਬਾਅਦ ਤੁਸੀਂ ਉਹਨੂੰ ਜਦੋਂ ਤੁਹਾਡੀ ਗੰਦਲ 'ਤੇ ਆ ਜਾਂਦੀ, ਉਹਦੀ ਗੰਦਲ ਵੀ ਤੋੜੋ ਉੱਤੋਂ, ਅਤੇ ਜਿੱਥੇ ਜ਼ਿਆਦਾ ਸੰਘਣੇ ਦੋ ਬੂਟੇ ਲਾਗੋ ਲਾਗ ਨੇ ਉਹਨਾਂ ਨੂੰ ਵੱਖਰਾ ਵੀ ਕਰੋ।
ਠੀਕ ਹੈ। ਹੂੰ ਕਰਦੇ
ਘੱਟੋ ਘੱਟ ਵੀ ਤੁਹਾਡੀ ਆ ਅਤੇ ਤੁਹਾਡੀ ਜਿਹੜੀ ਇਹ ਦੋ ਫੁੱਟ ਦੇ ਲਾਗੇ ਚਾਗੇ ਜਿਹੜਾ ਨਾ, ਜਿਹੜਾ ਜਿੱਥੇ ਦੋ ਬੂਟੇ ਆ ਉਹਨੂੰ ਦੋ ਫੁੱਟ ਦੀ ਵਿੱਥ ਜ਼ਰੂਰ ਦਿਓ।
ਉਹ ਤੇ ਠੀਕ ਹੈ।
ਡੇਢ ਤੋਂ ਦੋ ਫੁੱਟ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਉੱਤੇ ਜਾ ਕੇ ਇਹਨੇ ਬੂਟਾ ਕਰਨਾ ਹੁੰਦਾ ਅਤੇ ਉਹਦੇ ਨਾਲ ਧੁੱਪ ਵੀ ਪਏਗੀ, ਤੁਹਾਡੀ ਫਸਲ ਨੂੰ ਵੀ ਗਰੋਥ ਵੀ ਚੰਗੀ ਹੋਏਗੀ।
ਹੂੰ ਉਹਦੇ ਨਾਲ ਧੁੱਪ ਧੱਪ ਲੱਗ ਜਾਂਦੀ ਹੈ, ਫਸਲੇ ਵਧੀਆ।
ਅਤੇ ਜਿਹੜੀ ਇਹਨੂੰ ਚੀਜ਼ ਦੀ ਜ਼ਰੂਰਤ ਆ ਉਹ ਆਪਣੀ ਹਵਾ ਰਾਹੀਂ, ਥੱਲੇ ਫਸਲ ਜ਼ਮੀਨ ਰਾਹੀਂ ਅਤੇ ਲੈ ਸਕਦੀ ਆ ਫਸਲ।
ਹੂੰ ਹੂੰ ਠੀਕ ਹੈ।
ਹਾਂਜੀ
ਇਹਦਾ ਬੀ ਬਾਤ ਤਾਂ ਹਮ ਦੱਸਦਾ ਦੱਸਤਾ ਕਿ ਛੇ ਸੌ ਗ੍ਰਾਮ ਪੈਣਾ ਵਾ।
ਹਾਂਜੀ, ਮੈਂ ਤਾਂ ਇੱਕ ਇੱਕ ਕਿੱਲੋ ਇੱਕ ਏਕੜ ਦਾ ਬੀਜਿਆ ਜੀ।
ਅੱਛਾ, ਇੱਕ ਇੱਕ ਕਿੱਲੋ।
ਹਾਂਜੀ ਹਾਂਜੀ ਹਾਂਜੀ, ਛੱਟੇ ਦੇ ਨਾਲ।
ਆਹੋ, ਸੱਟੇ ਦੇ ਵਿੱਚ ਸੱਟੇ ਦੇ ਘੱਟ ਉੱਗਦੀ, ਕਿਸੇ ਵੇਲੇ ਡਿੱਗ ਡੁੱਬ ਜਾਂਦੀ ਹੈ।
ਜੇ ਤੁਸੀਂ ਡਰਿੱਲ ਕਰਦੇ ਹੋ ਜਾਂ ਇਹਨੂੰ ਤੁਸੀਂ ਉਹਦੇ ਨਾਲ ਬੀਜਦੇ ਹੋ ਖੇਲਾਂ ਦੇ ਉਹਦੇ ਉੱਤੇ ਬੈੱਡ ਦੇ ਉੱਪਰ, ਤੇ ਉਹਦੇ ਨਾਲ ਤੁਹਾਨੂੰ ਕੀ ਆ ਕਿ ਉਹ ਫਿਰ ਛੇ ਸੌ ਗ੍ਰਾਮ, ਇੱਕ ਸੌ ਗ੍ਰਾਮ ਤੋਂ ਛੇ ਸੌ ਗ੍ਰਾਮ ਤੱਕ ਤੁਸੀਂ ਬੀਜ ਸਕਦੇ ਹੋ, ਪਰ ਉਹਦੇ ਵਿੱਚ ਵੀ ਵਿਰਲਾ ਕਰਨਾ ਪੈਂਦਾ।
ਹੂੰ ਹੂੰ ਠੀਕ ਹੈ। ਤੁਹਾਂ ਇਹ ਜਿਹੜੀ ਪਿਛਲੀ ਵਾਰਾਂ ਦੇ ਆਪਾਂ ਖੇਲਾਂ ਦੇ ਬੀਜੀ ਸੀ, ਐਰਕਾਂ ਤੁਸੀਂ ਛੱਟਾ ਚੁਣ ਲਿਆ ਤੇ ਅਸੀਂ ਛੱਟਾ ਕਰਕੇ ਵੇਖਦੇ ਹਾਂ, ਕੀ ਇਹਦੇ ਨਾਲ ਖੇਲਾਂ ਨੂੰ ਇਹਦੇ ਨਾਲ ਕੋਈ ਬੈਨੀਫਿਟ ਆਪਾਂ ਨੂੰ ਰਹੂਗਾ ਕਿ ਜਾਂ ਸਾਨੂੰ ਖੇਲਾਂ ਦੇ ਜਿਹੜਾ ਉਹ ਠੀਕ ਰਹੂਗਾ?
ਹਾਂਜੀ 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 ਹਾਂਜੀ। ਵੇਖੋ, ਮੈਂ ਨਾ ਤਜਰਬੇ ਦੇ ਤੌਰ 'ਤੇ ਜਿਸ ਤਰ੍ਹਾਂ ਮੰਨ ਲਓ ਕਿ ਪਿਛਲੀ ਵਾਰੀ ਮੇਰਾ ਤਜਰਬਾ ਮਾੜਾ ਨਹੀਂ ਸੀ, ਉਹ 'ਚ ਕੋਈ ਨੁਕਸਾਨ ਨਹੀਂ ਸੀ।
ਅੱਛਾ।
ਖੇਲਾਂ 'ਤੇ ਇਹ ਹੈ ਕਿ ਇੱਕ ਤਾਂ ਬੀਜ ਘੱਟ ਲੱਗਦਾ ਵਾ, ਦੂਜੀ ਗੱਲ ਕਿ ਜੇ ਤੁਸੀਂ ਮੋਟਾ ਮੋਟਾ ਨਦੀਨ ਆਪ ਚੱਲਦੇ ਫਿਰਦੇ ਵਿੱਚ ਖੇਲਾਂ ਦੇ ਵਿੱਚ ਵੜ ਕੇ ਉੱਥੇ ਪਾਣੀ ਦੀ ਵੀ ਬਚਤ ਹੁੰਦੀ ਆ, ਖੇਲਾਂ 'ਤੇ ਜਲਦੀ ਭਰ ਜਾਂਦੀ ਆ, ਪਾਣੀ ਲਾਉਣਾ ਸੌਖਾ ਹੁੰਦਾ।
ਠੀਕ ਹੈ। ਬਸ ਠੀਕ ਹੈ। ਹੂੰ ਹੂੰ
ਇਸ ਵਾਸਤੇ ਇਹਨੂੰ ਤਜਰਬੇ ਤੌਰ 'ਤੇ ਤਾਂ ਬੀਜਿਆ ਕਿ ਇਹਦਾ ਝਾੜ ਦਾ ਕੀ ਫਰਕ ਨਿਕਲਦਾ, ਇੱਕ ਗੱਲ।
ਠੀਕ ਹੈ।
ਦੂਜੀ ਗੱਲ ਇਹ ਆ ਕਿ ਇਹ ਬੂਟਾ ਉਹਦੇ ਨਾਲ ਖੇਲਾਂ ਵਾਲੀ ਨੂੰ ਜ਼ਿਆਦਾ ਕਰਦੀ ਆ ਕਿ ਘੱਟ ਕਰਦੀ ਆ।
ਜ਼ਿਆਦਾ ਕਰਦੀ। ਹੂੰ ਹਾਂਜੀ।
ਤੀਜੀ ਗੱਲ ਕਿ ਨਦੀਨ ਦੀ ਗੱਲ ਕਰਦੇ ਆ, ਸਾਰੇ ਕਿਸਾਨ ਵੀਰਾਂ ਦੇ ਜਵਾਬ ਆਊਗਾ ਕਿ ਵਿੱਚ ਚੌੜਾ ਪੱਤਾ ਅੱਜ ਕੱਲ੍ਹ ਤੇ ਵੈਸੇ ਹਾਂ ਦੋ ਤਿੰਨ ਯੂਨੀਵਰਸਿਟੀਆਂ ਇਹ 'ਤੇ ਐਕਸਪੈਰੀਮੈਂਟ ਕਰ ਰਹੀਆਂ ਵੀ ਜਿਹੜਾ ਇਹਦੇ ਉੱਤੇ ਆਪਾਂ ਨਦੀਨਾਂ ਦਾ ਚੌੜੇ ਪੱਤੇ ਦਾ ਵੀ ਇਹਦੇ ਸਰ੍ਹੋਂ ਵਾਸਤੇ ਕੰਟਰੋਲ ਹੋ ਜੇ, ਪਰ ਅਸੀਂ ਕੋਈ ਨਹੀਂ ਤਜਰਬਾ ਕੀਤਾ।
ਹੂੰ ਨਦੀਨ ਦੀ ਬੜੀ ਪ੍ਰੋਬਲਮ ਹੈ ਇਹਦੇ 'ਚ। ਹੂੰ ਸਭ ਤੋਂ ਵੱਡੀ ਪ੍ਰੋਬਲਮ ਨਦੀਨ ਦੀ ਹੈ। ਹੂੰ
ਅਸੀਂ ਇਹਦੇ ਵਿੱਚ ਜਿਹੜਾ ਸਿਰਫ ਟੌਪਿਕ ਦਾ ਹੀ ਇਸਤੇਮਾਲ ਕਰਦੇ ਹਾਂ ਫਿਲਹਾਲ, ਤੇ ਉਹ ਸਹੀ ਆ, ਉਹ ਵੀ ਸਾ ਇੱਕ ਲਿਮਟਿਡ ਕੁਆਲਿਟੀ ਦੇ ਕੁਆਂਟਿਟੀ ਦੇ ਵਿੱਚ ਅਸੀਂ ਇਹਨੂੰ ਵਰਤ ਸਕਦੇ ਹਾਂ।
ਬਸਤ ਕਰਦੇ। ਹੂੰ ਹੂੰ ਕੁਆਂਟੀਟੀ ਆ।
ਬਾਕੀ ਨਦੀਨਾਂ ਦੀ ਇੰਨੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਜਦੋਂ ਤੁਸੀਂ ਇੱਕ ਹੀ ਜਗ੍ਹਾ ਬੀਜੋਗੇ ਉਹਦੇ ਬਾਅਦ ਜ਼ਿਆਦਾ ਆਉਂਦਾ।
ਹੂੰ ਆ ਬਾਰ ਬਾਰ ਹੂੰ
ਜਦੋਂ ਇੱਕ ਜਗ੍ਹਾ ਸਰ੍ਹੋਂ ਤੁਸੀਂ ਇਸ ਵਾਰ ਬੀਜੀ ਆ, ਦੂਜੀ ਵਾਰੀ ਜਗ੍ਹਾ ਦੂਜੀ ਬਦਲ ਕੇ ਬੀਜੋ ਤੇ ਉਹਦੇ ਵਿੱਚ ਜਿਹੜਾ ਚੌੜੀ ਪੱਤੀ ਆ, ਇਹਦੇ ਨਾਲ ਇੰਟਰਕਾਸਟ ਜਦੋਂ ਆਪਾਂ ਫਸਲਾਂ ਬੀਜਦੀਆਂ ਉਦੋਂ ਫਰਕ ਪੈ ਜਾਂਦਾ।
ਜਗ੍ਹਾ ਦੂਜੀ ਆ ਦੂਜੀ ਆ ਬਦਲ ਕੇ ਬੀਜਦੇ ਆ। ਹੂੰ ਬਾਕੀ ਇਹਦਾ ਝਾੜ ਝੂੜ ਕਿੰਨਾ ਕੁ ਰਹਿੰਦਾ? ਮਤਲਬ ਜੇ ਆਪਾਂ ਝਾੜ ਵੇਖੀਏ ਤੇ ਕੀ ਸਾਨੂੰ ਕਣਕ ਨੂੰ ਕੋਈ ਬੈਨੀਫਿਟ ਹੈਗਾ ਇਹਦਾ ਸਰ੍ਹੋਂ ਬੀਜਣ ਦਾ? ਕਿਉਂ ਕਣਕ ਦੇ ਉੱਤੇ ਹੋਰ ਕੋਈ ਖਰਚਾ ਨਹੀਂ ਵਾਧੂ ਹੈਗਾ, ਠੀਕ ਹੈ ਨਾ?
ਵੇ ਹਾਂਜੀ ਹਾਂਜੀ
ਇਹਦੇ 'ਤੇ ਸਾਨੂੰ ਲੇਬਰ ਵੀ ਜ਼ਿਆਦਾ ਪੈਂਦੀ ਆ, ਅਤੇ ਇਹਦਾ ਕੋਈ ਸਾਨੂੰ ਦੱਸੋ ਵੀ ਕੀ।
ਵੇਖੋ, ਜੇ ਤੇ ਕਣਕ ਦੇ ਮੁਕਾਬਲੇ ਗਿਣੀ ਇਹਨਾਂ ਨੂੰ ਤੇ ਕਣਕ ਦੇ ਮੁਕਾਬਲੇ ਇਹਦਾ ਖਾਦ ਦਾ ਖਰਚਾ ਇੱਕ ਤੇ ਗੱਲ ਇਹ ਵੀ ਜਿਹੜਾ ਯੂਰੀਏ ਦਾ ਬਿਲਕੁਲ ਘੱਟ ਜਾਂਦਾ।
ਹੂੰ
ਦੂਜੀ ਗੱਲ ਕਿ ਜਦੋਂ ਵੇਖੋ ਉਹਦੀ ਅਸੀਂ ਕੰਬਾਈਨ ਨਾਲ ਵਹਾਈ ਦਿੰਦੇ ਹਾਂ ਤੇ ਗਾਹੀ ਕਰਨ ਵਾਸਤੇ ਕੰਬਾਈਨ ਨੂੰ ਖਰਚਾ ਦਿੰਦੇ ਹਾਂ, ਉਹਨਾਂ ਕੀ ਇਹਦਾ ਆਉਂਦਾ ਕੋਈ ਜ਼ਿਆਦਾ ਕਰੀਏ ਉਹ ਤੋਂ ਘੱਟ ਹੀ ਆਉਂਦਾ, ਜ਼ਿਆਦਾ ਨਹੀਂ ਆਉਂਦਾ।
ਹੂੰ ਹੂੰ ਅੱਛਾ।
ਤੇ ਦੂਜੀ ਗੱਲ ਜਿਹੜੀ ਇਹਦੀ ਵੈਰਾਈਟੀ ਦੀ ਗੱਲ ਆ, ਵੈਰਾਈਟੀ ਇਸ ਵਾਸਤੇ ਆ ਕਿ ਇਹਦਾ ਝਾੜ ਜਿਹੜਾ ਵਾ ਆਪਣੇ ਦੇ ਕੋਲ ਜਿਹੜਾ ਇਹ ਗੁੱਛੇ ਵਾਲੀ ਸਰ੍ਹੋਂ ਆ, ਗੁੱਛੇ ਵਾਲੀ ਸਰ੍ਹੋਂ ਦਾ ਦਸ ਤੋਂ ਪਲੱਸ ਹੀ ਜਾਂਦਾ ਵਾ, ਬਾਰਾਂ ਤੇਰਾਂ ਵੀ ਨਿਕਲ ਜਾਂਦਾ।
ਹੂੰ ਹੂੰ ਠੀਕ ਹੈ, ਦਸ ਪਲੱਸ।
ਜਿਹੜਾ ਪਿਛਲੀ ਵਾਰੀ ਜਿਸ ਤਰ੍ਹਾਂ ਮੰਨ ਲਓ ਕਿ ਗਿਆਰਾਂ ਦੇ ਲਾਗੇ ਸਾਡਾ ਜਿਹੜਾ ਵੀ ਅਸੀਂ ਹਾਈਬ੍ਰਿਡ ਸੀ, ਇਹ ਦੇਸੀ 'ਚ ਆ ਜਾਂਦੀ ਆ, ਇਹ ਹਾਈਬ੍ਰਿਡ ਨਹੀਂ ਆ।
ਹੂੰ
ਇਹਦਾ ਤੁਸੀਂ ਬੀਜ ਤੋਂ ਬੀਜ ਫਿਰ ਤਿਆਰ ਹੋ ਜਾਏਗਾ ਤੁਹਾਡਾ।
ਠੀਕ ਹੈ, ਤਿਆਰ, ਠੀਕ ਹੈ। ਅਤੇ ਬਾਕੀ ਇਹਦਾ ਮਾਰਕੀਟਿੰਗ ਦੀ ਬੜੀ ਪ੍ਰੋਬਲਮ ਆ, ਉਹਦੇ ਬਾਰੇ ਕੀ ਤੁਸੀਂ ਦੱਸਣਾ ਚਾਹੋਗੇ?
ਮਾਰਕੀਟਿੰਗ ਦਾ ਇਸ ਤਰ੍ਹਾਂ ਕਿ ਤੁਸੀਂ, ਮੈਂ ਤੇ ਇਹ ਨਹੀਂ ਕਹਿੰਦਾ ਹਰ ਇੱਕ ਨੂੰ ਤੁਸੀਂ ਜੇ ਮੈਂ ਦੋ ਕਿੱਲੇ ਬੀਜੀ ਆ ਤੇ ਮੇਰੇ ਕੋਲ ਦਸ ਬਾਰਾਂ ਕਿੱਲੇ ਤੇ ਮੈਂ ਦੋ ਕਿੱਲੇ ਜਾਂ ਉਸ ਤੋਂ ਵੱਧ ਬੀਜ ਦਿੱਤੀ ਆ। ਤੁਸੀਂ ਆਪ ਦਾ ਕੋਈ ਵੀ ਕੰਮ ਕਰਨਾ ਨਾ ਤੇ ਥੋੜ੍ਹੇ ਲੈਵਲ ਤੋਂ, ਥੋੜ੍ਹੀ ਜਗ੍ਹਾ ਤੋਂ ਸ਼ੁਰੂ ਕਰਕੇ ਤੇ ਉਹਨੂੰ ਇਹ ਵੇਖ ਲਓ ਕਿ ਸਾਡਾ ਮਾਰਕੀਟ ਦੇ ਵਿੱਚ ਸਾਨੂੰ ਕੀ ਅੱਗੋਂ ਜਿਹੜੀ ਉਹਦੀ ਆਊਟਪੁੱਟ ਮਿਲਦੀ ਆ, ਕੀ ਅੱਗੋਂ ਜਵਾਬ ਆਉਂਦਾ, ਸਾਡੀ ਫਸਲ ਲੱਗ ਰਹੀ ਨਹੀਂ ਲੱਗ ਰਹੀ।
ਲਿਮਟ ਥੋੜ੍ਹੇ ਜਿਹਾ। ਹੂੰ ਹੂੰ
ਇਹ ਨਹੀਂ ਕਿ ਜਿਸ ਤਰ੍ਹਾਂ ਆਮ ਲੋਕੀ ਕਈ ਕਰ ਬਹਿੰਦੇ ਆ, ਨਵੀਂ ਨਵੀਂ ਫਸਲ ਸ਼ੁਰੂ ਕਰਦੇ ਆ ਤੇ ਇੱਕਦਮ ਹੀ ਵੱਡੀ ਲੈਵਲ 'ਤੇ ਕਰ ਲੈਂਦੇ ਆ।
ਕਰ ਲੈਂਦੇ ਆ,
ਅਸੀਂ ਇਹੋ ਸੁਝਾਅ ਦੇਵਾਂਗੇ ਕਿ ਸਾਰੇ ਕਿਸਾਨ ਵੀਰਾਂ ਨੂੰ ਵੀ ਥੋੜ੍ਹੀ ਜਗ੍ਹਾ ਤੋਂ ਸ਼ੁਰੂ ਕਰੋ, ਉਹਦਾ ਮਾਰਕੀਟ ਦਾ ਵੇਖੋ ਤੁਹਾਨੂੰ ਕੀ ਰਿਪਲਾਈ ਮਿਲਦਾ, ਕੀ ਤੁਹਾਨੂੰ ਅੱਗੋਂ ਆਮਦਨ ਹੁੰਦੀ, ਕੀ ਤੁਹਾਡਾ ਖਰਚਾ ਹੁੰਦਾ, ਉਹ ਤੋਂ ਤੁਸੀਂ ਅੱਗੇ ਹਾਈ ਲੈਵਲ 'ਤੇ ਉਹਨੂੰ ਕਰ ਸਕਦੇ ਜੇ।
ਥੋੜ੍ਹੀ ਲਾ ਕੇ ਵੇਖੋ। ਹੂੰ ਥੋੜ੍ਹੀ ਘੱਟ ਘੱਟ ਫਸਲ ਤੇ ਵੱਧ ਮੁਨਾਫਾ, ਘੱਟ ਬੀਜੋਗੇ।
ਤੇ ਰਹੀ ਗੱਲ ਇਹਦੀ ਮਾਰਕੀਟ ਦੀ, ਮਾਰਕੀਟ ਆਪਣੀ ਦੇ ਕੰਟੈਕਟ ਦੇ ਵਿੱਚ ਹੀ ਆ ਕਿ ਜਿਹੜੇ ਸਾਡੀ ਨਿਕਲਦੀ ਨਿਕਲਦੀ ਹੈ ਇਹ ਲੱਗ ਜੇਗੀ।
ਹੂੰ
ਹਾਂ, ਤੇ ਤੁਸੀਂ ਓਨੀ ਕੀ ਫਸਲ ਲਾਓ ਜਿਹੜੀ ਤੁਹਾਡੀ ਨਿਕਲ ਜੇ,
ਹਾਂ, ਜਿੰਨੀ ਤੁਹਾਡੀ ਨਿਕਲ ਜੇ ਆ, ਤੁਹਾਨੂੰ ਖੱਜਲ ਖੁਆਰੀ ਨਾ ਹੋਣਾ।
ਆੜੀ ਅੱਗੇ ਮਾਰਕੀਟ ਦੇ ਵਿੱਚ ਵਿਕ ਜੇ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।